ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Boutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਜਿਹੜੀ ਅਸੀਂ ਕਲੈਕਸ਼ਨ ਲੈ ਕੇ ਆਏ ਆ, ਬਹੁਤ ਸੋਹਣੀ, ਬਹੁਤ ਪਿਆਰੀ ਜਿਹੀ ਲੈ ਕੇ ਆਏ ਆ। ਰੇਟ ਵੀ ਬਹੁਤ ਰੀਜ਼ਨੇਬਲ ਲੈ ਕੇ ਆਏ ਆ, ਠੀਕ ਹੈ ਜੀ। ਬਹੁਤ ਭੈਣਾਂ ਵੇਟ ਕਰਦੀਆਂ ਸੀ ਵੀ ਹਾਈ ਰੇਟ, ਹਾਈ ਰੇਟ ਹੀ ਤੁਸੀਂ ਪਾਈ ਜਾਂਦੇ ਹੋ, ਥੋੜੀ ਜਿਹੀ ਲੋ ਰੇਟ ਲੈ ਕੇ ਆਓ, ਠੀਕ ਹੈ ਜੀ। ਸੋ ਕੁਆਲਿਟੀ ਤੁਹਾਨੂੰ ਉਹੀ ਮਿਲੂਗੀ, ਪਿਓਰ ਪਸ਼ਮੀਨਾ, ਬਹੁਤ ਪਿਆਰਾ, ਬਹੁਤ ਸੋਹਣਾ। ਇੱਕ ਤਾਂ ਲੈ ਕੇ ਆਏ ਆ ਕਸ਼ਮੀਰੀ ਸੂਟ, ਬਹੁਤ ਸੋਹਣੇ, ਬਹੁਤ ਪਿਆਰਾ ਹਨਾ ਜਿਹੜਾ, ਤੇ ਇਹ ਉਹ ਸੇਮ ਕੱਪੜਾ ਆ ਜਿਹੜਾ ਕੁੱਲੂ ਦਾ। ਬਹੁਤ ਭੈਣਾਂ ਮੰਗ ਰਹੀਆਂ ਸੀ ਵੀ ਕੁੱਲੂ ਦਾ ਫੈਬਰਿਕ, ਉਹ ਵੀ ਆਪਣੇ ਕੋਲ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆ ਜਾਊਗਾ। ਤੇ ਸੇਮ ਕੁੱਲੂ ਵਾਲਾ ਫੈਬਰਿਕ ਕਸ਼ਮੀਰੀ ਸੂਟ ਇਸ ਟਾਈਮ ਜਿਹੜੇ ਚੱਲ ਰਹੇ ਨੇ ਹੁਣ, ਥ੍ਰੈਡ ਵਰਕ ਦੇ ਨਾਲ ਗਲੇ ਬਹੁਤ ਸੋਹਣੇ ਬਣੇ ਹੋਏ ਨੇ, ਬਹੁਤ ਪਿਆਰਾ ਇਹ ਆਇਆ ਡਿਜ਼ਾਈਨ। ਤੇ ਸੈਕਿੰਡ ਵਾਲਾ ਜਿਹੜਾ ਆਇਆ ਸਾਡੇ ਕੋਲ ਕਾਨੀ ਪ੍ਰਿੰਟ, ਇਹ ਵੀ ਸੇਮ ਹਨਾ, ਬਹੁਤ ਸੋਹਣਾ ਪਿਓਰ ਪਸ਼ਮੀਨੇ ਦੇ ਉੱਪਰ ਆ। ਵਧੀਆ ਰੂਟੀਨ ਵਾਈਜ਼ ਪਾਉਣ ਲਈ, ਘਰੇ ਤੁਸੀਂ ਪਾਉਣਾ, ਨੇੜੇ ਤੇੜੇ ਜਾਣ ਲਈ ਪਾਉਣਾ, ਡੇਲੀ ਜਿਹੜੀਆਂ ਭੈਣਾਂ ਅਪ ਡਾਊਨ ਕਰਦੀਆਂ ਨੇ ਉਹਨਾਂ ਨੇ ਹਨਾ ਰੂਟੀਨ ਵਾਈਜ਼ ਪਾਉਣਾ, ਬਹੁਤ ਸੋਹਣੇ ਸੂਟ ਨੇ। ਇਹ ਵੀ ਕਾਨੀ ਪ੍ਰਿੰਟ ਆ, ਇਹਦੇ ਲਈ ਹਰ ਭੈਣ ਕੋਲੇ ਜਾਣੀ ਕਿ ਇੱਕ ਸੂਟ ਹੁੰਦਾ ਹੀ ਹੁੰਦਾ, ਤੇ ਪਸੰਦ ਵੀ ਬਹੁਤ ਜ਼ਿਆਦਾ ਕੀਤੇ ਜਾ ਰਹੇ ਨੇ ਕਾਨੀ ਪ੍ਰਿੰਟ ਦੇ ਉੱਪਰ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਲੈ ਕੇ ਆਏ ਆ, ਵਿਦ ਸ਼ਾਲ ਦੇ ਨਾਲ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈਣਾ, ਸਕਰੀਨਸ਼ਾਟ ਤੇ ਕਰ ਦੇਣੇ ਆ ਜੀ ਆਰਡਰ। ਆਰਡਰ ਕਰਨ ਲਈ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ। ਵੀਡੀਓ ਨੂੰ ਭੈਣ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਹੋਰ ਭੈਣਾਂ ਤੱਕ ਵੀ, ਤਾਂ ਕਿ ਆਪਾਂ ਹੋਰ ਭੈਣਾਂ ਨੂੰ ਵੀ ਆਪਣੇ ਨਾਲ ਜੋੜ ਸਕੀਏ, ਕਿਉਂਕਿ ਅਸੀਂ ਪਿੰਡ 'ਚ ਬੈਠੇ ਹਾਂ ਜੀ। ਪਿੰਡ 'ਚ ਤਾਂ ਹੀ ਅਸੀਂ ਤੁਹਾਡੇ ਤੱਕ ਪਹੁੰਚਾਂਗੇ ਜੇ ਤੁਸੀਂ ਗਾਹਾਂ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰੋਗੇ। ਸੋ ਇੰਨੀ ਕੁ ਮੇਰੀ ਰਿਕੁਐਸਟ ਹੀ ਆ ਭੈਣਾਂ ਨੂੰ ਵੀ ਇੰਨਾ ਕੁ ਸਾਡੇ ਲਈ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰ ਦਿਆ ਕਰੋ। ਇੰਨੇ ਸੋਹਣੇ ਕਮੈਂਟ ਕਰਦੇ ਹੋ, ਇੰਨੀਆਂ ਸੋਹਣੀਆਂ ਦੁਆਵਾਂ ਦਿੰਦੇ ਹੋ, ਇੰਨਾ ਜ਼ਿਆਦਾ ਪਿਆਰ ਸਾਡੇ ਕੰਮ ਨੂੰ ਦਿੰਦੇ ਹੋ, ਤੇ ਤਾਂ ਹੀ ਅਸੀਂ ਇੰਨੇ ਕੁ ਛੋਟੇ ਜਿਹੇ ਪਿੰਡ ਤੋਂ ਤੁਹਾਡੇ ਤੱਕ ਪਹੁੰਚ ਰਹੇ ਹਾਂ, ਇੰਨੇ ਦੂਰ ਦੂਰ ਤੱਕ, ਠੀਕ ਹੈ ਜੀ। ਸੋ ਇੰਨੀ ਕੁ ਮਿਹਰਬਾਨੀ ਜ਼ਰੂਰ ਕਰਿਆ ਕਰੋ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਕਮੈਂਟ ਤਾਂ ਜਿਹੜੀਆਂ ਭੈਣਾਂ ਕਰਦੀਆਂ ਨੇ, ਬਹੁਤ thank you ਆ ਉਹਨਾਂ ਦਾ ਤਾਂ, ਮਤਲਬ ਕਿ ਇੰਨਾ ਸੋਹਣਾ ਲੱਗਦਾ ਜਦੋਂ ਕਮੈਂਟ ਪੜ੍ਹਦੀ ਆ। ਤੇ ਜਿਹੜੀਆਂ ਭੈਣਾਂ ਨਹੀਂ ਕਰਦੀਆਂ, ਤੁਸੀਂ ਵੀ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡ ਜਿਆ ਕਰੋ ਵੀਡੀਓ ਤੇ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਜਿਹੜੇ ਪ੍ਰਿੰਟ ਆ। ਪਹਿਲਾਂ ਕਾਨੀ ਪ੍ਰਿੰਟ ਹੀ ਦਿਖਾਉਣੀ ਆ, ਉਸ ਤੋਂ ਬਾਅਦ ਦਿਖਾਉਂਗੀ ਕਸ਼ਮੀਰੀ ਸੂਟ। ਬਹੁਤ ਸੋਹਣੇ, ਬਹੁਤ ਪਿਆਰੇ ਜਿਹੜੇ ਆਏ ਨੇ ਕੁੱਲੂ ਦੇ ਉੱਪਰ। ਕੁੱਲੂ ਦਾ ਸੇਮ ਫੈਬਰਿਕ ਰਹੂਗਾ ਜਿਹੜਾ ਕੁੱਲੂ ਤੇ ਫੈਬਰਿਕ ਆਉਂਦਾ ਸੀ, ਹੱਦ ਤੋਂ ਵੱਧ ਹਾਈ ਡਿਮਾਂਡ ਤੇ ਸੀ ਪਿਛਲੇ ਸਾਲ ਵੀ ਸਾਡੇ ਕੋਲ ਉਹ, ਇਸ ਸਾਲ ਵੀ ਆ। ਤੇ ਪਰ ਪਹਿਲਾ ਡਿਜ਼ਾਈਨ ਸਾਡੇ ਕੋਲ ਕੁੱਲੂ ਤੇ ਯਾਨੀ ਕਿ ਇਹ ਵਾਲਾ ਆਇਆ ਇਸ ਵਾਰ। ਲਓ ਜੀ, ਪਹਿਲਾਂ ਤੁਹਾਨੂੰ ਦਿਖਾ ਦਈਏ ਕਾਨੀ ਪ੍ਰਿੰਟ ਦੇ ਸੂਟ, ਇਹਨਾਂ ਦੇ ਸ਼ਾਲ।
ਇਹਨਾਂ ਦੀ ਨਾ ਸੇਮ ਇਦਾਂ ਹੀ ਹੋਊਗਾ। ਆ ਲਓ, ਮੈਂ ਦਿਖਾ ਦਾਂ ਇਹ ਚੀਜ਼ ਨੂੰ। ਸ਼ਾਲ ਜਿਵੇਂ ਕੁੱਲੂ ਦੇ ਸਾਰੇ ਸੂਟ ਉਹਨਾਂ ਦੇ ਨਾਲ ਵੀ ਅਟੈਚ, ਉਹਨਾਂ ਨੇ ਅਲੱਗ ਕਰਤੇ ਅਸੀਂ, ਇਹਨਾਂ ਦੇ ਅਟੈਚ ਹੀ ਹੋਣਗੇ, ਠੀਕ ਹੈ। ਜਿਵੇਂ ਕੁੱਲੂ ਦਾ ਨਾਲ ਹੀ ਅਟੈਚ ਹੁੰਦਾ ਸੀ, 7 ਮੀਟਰ ਦਾ ਪੂਰਾ ਫੈਬਰਿਕ ਮਿਲਦਾ ਸੀਗਾ ਤੁਹਾਨੂੰ, ਤੇ 2.5-2.5 ਮੀਟਰ ਦਾ ਉਹ, 2.5 ਮੀਟਰ ਦਾ ਸ਼ਾਲ, 7.5 ਮੀਟਰ ਦਾ, ਠੀਕ ਹੈ। ਉਵੇਂ ਸੇਮ ਹੋਊਗਾ। ਦੇਖੋ, ਇੱਕ ਪੀਸ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੀ ਹਾਂ, ਬਾਕੀ ਪੀਸ ਮੈਂ ਸਿਰਫ ਤੁਹਾਨੂੰ ਕਲਰ ਵਗੈਰਾ ਸ਼ੋਅ ਕਰੂੰਗੀ। ਇਦਾਂ ਰਹਿਣਗੇ, ਲਓ, ਇਦਾਂ ਰਹਿਣਗੇ ਇਹਦੇ ਸ਼ਾਲ, ਚੈੱਕ ਕਰ ਲਓ। ਬਹੁਤ ਪਿਆਰਾ, ਬਹੁਤ ਸੋਹਣਾ, ਰੇਟ ਵਾਈਜ਼ ਬਹੁਤ ਸੋਹਣੀ ਚੀਜ਼ ਆ। ਇੱਕ ਤਾਂ ਕਾਨੀ ਪ੍ਰਿੰਟ ਆ, ਇਹ ਪ੍ਰਿੰਟ ਬਹੁਤ ਰੇਅਰ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਕਾਫੀ ਹਾਈ ਡਿਮਾਂਡ ਤੇ ਇਸ ਟਾਈਮ ਚੱਲ ਰਿਹਾ। ਇਹ ਮਹਿੰਗੇ ਤੋਂ ਮਹਿੰਗੇ ਸੂਟਾਂ ਦੇ ਉੱਪਰ ਵੀ ਕਾਨੀ ਪ੍ਰਿੰਟ ਦੇ ਡਿਜ਼ਾਈਨ ਹੋ ਕੇ ਆ ਰਿਹਾ ਥ੍ਰੈਡ ਦੇ ਨਾਲ, ਬਹੁਤ ਸੋਹਣਾ ਹੈ ਨਾ। ਉਹ ਜਿਹੜਾ ਖੱਡੀ ਦੇ ਉੱਪਰ ਰੈਡੀ ਹੁੰਦੇ ਆ, ਉਹ ਵਾਲੇ ਹੁੰਦੇ ਆ, ਉਹ ਕਾਫੀ ਮਹਿੰਗੇ ਆ ਜਾਂਦੇ ਨੇ। ਉਸੇ ਤਰ੍ਹਾਂ ਦਾ ਸੇਮ ਪ੍ਰਿੰਟ ਇਹ ਆਇਆ ਵਾ, ਬਹੁਤ ਹੀ ਨਾਰਮਲ ਰੇਂਜ ਦੇ ਵਿੱਚ। ਇਹ ਪ੍ਰਿੰਟ ਦੇ ਵਿੱਚ ਆ ਗਿਆ, ਯਾਨੀ ਕਿ ਉਹ ਕਢਾਈ ਦੇ ਵਿੱਚ ਆ ਜਾਂਦਾ। ਇਦਾਂ ਰਹੂਗਾ ਸਾਈਡ ਤੇ ਪੱਲਿਆਂ ਤੇ ਬਹੁਤ ਸੋਹਣਾ ਇਹ ਸ਼ਾਲ ਆ ਇਹਦਾ, ਇੱਥੇ ਤੱਕ ਇਹਦਾ ਸ਼ਾਲ ਆ। ਉਸ ਤੋਂ ਬਾਅਦ ਇੱਥੋਂ ਇਹਦੀ ਕਟਿੰਗ ਹੁੰਦੀ ਆ, ਤਾਂ ਫਿਰ ਇਹਦੀ ਨਾਲ ਬਣਦੀ ਆ ਜੀ ਬਾਟਮ। ਇਹ ਹੈਗੀ ਇਹਦੀ ਬਾਟਮ, ਸੇਮ ਪ੍ਰਿੰਟਡ ਇਹਦੀ ਬਾਟਮ ਰਹੂਗੀ 2.5 ਮੀਟਰ ਦੀ, ਠੀਕ ਹੈ ਜੀ, ਇਦਾਂ। ਤੇ ਫੇਰ ਇਹਦੀਆਂ ਆਉਣਗੀਆਂ ਬਾਹਾਂ, ਆ ਲਓ। ਫੇਰ ਇਹਨਾਂ, ਕਿਉਂਕਿ ਇਹ ਲੰਬਾਈ 'ਚ ਆ ਸਾਰਾ ਫੈਬਰਿਕ ਆ ਜਿਹੜਾ, ਇਹਦੀ ਚੌੜਾਈ ਨਹੀਂ, ਲੰਬਾਈ ਆ ਸਾਰੀ। ਸੋ ਇਹ ਅਕੋਰਡਿੰਗ ਟੂ 8-9 ਮੀਟਰ ਦੇ ਨੇੜੇ ਤੇੜੇ ਜਾਊਗਾ। ਫੈਬਰਿਕ ਪੂਰਾ ਮਿਲੂਗਾ, ਯਾਨੀ ਕਿ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, 2.5 ਮੀਟਰ ਦਾ ਸ਼ਾਲ, ਠੀਕ ਹੈ ਜੀ। ਇਹ 'ਚ ਬਾਹਾਂ ਦਾ ਕੱਪੜਾ, ਯਾਨੀ ਕਿ ਜਿਹੜਾ ਸਾਈਡ ਤੋਂ ਲੈਂਦਾ ਉਹ ਸਾਈਡ ਤੋਂ ਨਹੀਂ ਲੈਣਾ, ਨਾਲ ਹੀ ਬਾਹਾਂ ਦਾ ਕੱਪੜਾ ਅਟੈਚ ਕੀਤਾ ਗਿਆ। ਤੇ ਉਸ ਤੋਂ ਬਾਅਦ ਇਹਦੀ ਫਰੰਟ ਲੁੱਕ ਤੁਹਾਨੂੰ ਮੈਂ ਦਿਖਾ ਦਵਾਂ, ਉਹ ਵੀ ਬਹੁਤ ਪਿਆਰੀ ਆ। ਇਦਾਂ ਰਹੂਗੀ ਜੀ ਇਹਦੀ ਫਰੰਟ ਲੁੱਕ। ਆ ਲਓ, ਇਹ ਰਹੂਗੀ ਇਹਦੀ ਫਰੰਟ ਲੁੱਕ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ। ਸੋ ਜਿਹੜੀ ਵੀ ਭੈਣ ਨੂੰ ਚਾਹੀਦਾ ਹੋ ਫਟਾਫਟ ਲੈ ਲਓ। ਪੀਚ ਜਿਹਾ ਸ਼ੇਡ ਆ, ਬਹੁਤ ਸੋਹਣਾ, ਗਾਜਰੀ, ਪੀਚ ਵੀ ਨਹੀਂ, ਪਿੰਕ ਵੀ ਨਹੀਂ, ਗਾਜਰੀ ਜਿਹੀ ਟੋਨ ਦੇ ਉੱਪਰ ਆਏ ਵਾਲਾ। ਤੇ ਇਹਦਾ ਬੈਕ ਪੱਲਾ ਵੀ ਸੇਮ ਪ੍ਰਿੰਟਡ ਹੋਊਗਾ, ਬੈਕ ਪੱਲਾ ਵੀ ਸੇਮ ਪ੍ਰਿੰਟਡ ਹੋਊਗਾ। ਆਹ ਵਾਲਾ ਬਾਰਡਰ ਬਾਹਾਂ ਦੇ ਉੱਪਰ ਘੁੰਮੂਗਾ, ਆਹ ਵਾਲਾ ਆ ਜਾਊਗਾ ਬੈਕ ਪੱਲਾ, ਠੀਕ ਹੈ ਜੀ। ਇਦਾਂ ਰਹੂਗੀ ਇਹਨਾਂ ਦੀ ਲੁੱਕ। ਇਹ ਨੰਬਰ ਰਹੂਗਾ ਜੀ 1। ਸੋ ਇਹ ਵਾਲੇ ਸੂਟ ਦਾ ਨੰਬਰ ਹੈਗਾ ਜੀ 1, 1 ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਇਹਦੇ ਵਿੱਚ ਹੀ ਤੁਹਾਨੂੰ ਹੁਣ ਮੈਂ ਸੈਕੰਡ ਜਸਟ ਕਲਰ ਸ਼ੋ ਕਰੂੰਗੀ ਭੈਣ ਬਣ ਕੇ, ਬਾਕੀ ਮੈਂ ਸਾਰਾ ਸੂਟ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ ਵੀ ਕਿੱਦਾਂ ਤੁਹਾਨੂੰ ਇਹ ਫੈਬਰਿਕ ਤੁਹਾਡੇ ਤੱਕ ਪਹੁੰਚਣਾ ਵਾ। ਇਹ ਵਾਲਾ ਰਹੂਗਾ ਇਹਦਾ ਸੈਕੰਡ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ, ਸੇਮ ਪ੍ਰਿੰਟ ਦੇ ਨਾਲ ਆ ਇਹ, ਸੇਮ ਜਿਹੜਾ ਆਪਾਂ ਪੀਸ ਖੋਲਿਆ ਉਹਦੇ ਨਾਲ ਹੀ ਇਹ ਸੇਮ ਚੀਜ਼ ਆ, ਸੇਮ ਪਿਆਰੀ ਜਿਹੀ ਪਿਸਤਾ ਗ੍ਰੀਨ ਜਿਹਾ ਕਲਰ ਆ ਜਾਂਦਾ। ਇਹ ਲਾਈਟ ਆ, ਬਾਹਲਾ ਡਾਰਕ ਨਹੀਂ ਹੈਗਾ, ਬਹੁਤ ਸੋਹਣਾ। ਜਿਵੇਂ ਰਾਮਾ ਗ੍ਰੀਨ ਕਲਰ ਹੁੰਦਾ ਨਾ, ਉਹਦਾ ਲਾਈਟ ਕਲਰ ਬਣ ਜਾਂਦਾ, ਉਦਾਂ ਦਾ ਕਲਰ ਆ ਇਹ। ਬਹੁਤ ਕਲਰ, ਪ੍ਰੋਪਰ ਕਲਰ ਆ ਰਿਹਾ ਵੀਡੀਓ ਦੇ ਵਿੱਚ, ਸੇਮ ਕਲਰ ਤੁਹਾਡੇ ਤੱਕ ਪਹੁੰਚੂਗਾ ਜੀ। ਨੰਬਰ ਰਹੂਗਾ ਇਹਦਾ 2, 2 ਨੰਬਰ ਇਹ ਵਾਲਾ ਸੂਟ ਰਹੂਗਾ। ਐਂਡ ਜਿਹੜਾ ਨੈਕਸਟ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਰਹੂਗਾ ਮਸਟਰਡ ਸ਼ੇਡ।
ਮਸਟਰਡ ਟੋਨ ਦੇ ਉੱਪਰ ਆ। ਸੇਮ ਦੇਖੋ ਇਹਦਾ ਸ਼ਾਲ ਆ ਰਿਹਾ, ਸੇਮ ਇਹਦੀ ਆਊਗੀ ਪ੍ਰਿੰਟਡ ਹੀ ਇਸ ਤਰ੍ਹਾਂ ਬਾਟਮ। ਆ ਦੇਖੋ, ਇਹ ਹੈਗੀ ਇਹਦੀ ਬਾਟਮ, ਠੀਕ ਹੈ। ਆਹ ਸ਼ਰਟ ਦੀ ਪ੍ਰਿੰਟਿੰਗ ਆ, ਆਹ ਬਾਟਮ ਦੀ ਪ੍ਰਿੰਟਿੰਗ ਆ, ਆਹ ਸ਼ਾਲ ਦੀ ਪ੍ਰਿੰਟਿੰਗ ਆ। ਬਹੁਤ ਸੋਹਣਾ, ਬਹੁਤ ਪਿਆਰਾ ਸਾਰਾ ਇਹ ਹੈਗਾ ਵਾ। ਪੀਸ ਬਹੁਤ ਸੋਹਣੇ ਨੇ। ਫਟਾਫਟ, ਯਾਨੀ ਕਿ ਰਿਪੀਟ ਨਹੀਂ ਹੈਗਾ, ਰਿਪੀਟ ਨਹੀਂ ਹੈਗਾ ਭੈਣ ਬਣ ਕੇ ਫਟਾਫਟ ਆਪਣੀ ਆਰਡਰ ਪਲੇਸ ਕਰ ਦਿਓ ਜਿਨ੍ਹਾਂ ਨੂੰ ਚਾਹੀਦੇ ਨੇ। ਸਾਹਮਣੇ ਨਾਲ ਤੁਸੀਂ ਘਰ ਬੈਠਿਆਂ ਨੇ ਬਸ ਫਟਾਫਟ ਕਲਰ ਸਿਲੈਕਟ ਕਰਨਾ ਤੇ ਆਰਡਰ ਕਰਨੇ ਆ ਜਿਹੜਾ ਵੀ ਪੀਸ ਚਾਹੀਦਾ ਹੋਊਗਾ। ਨੰਬਰ ਰਹੂਗਾ ਜੀ 3, 3 ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ। ਜਿਹੜਾ ਹੁਣ ਨੈਕਸਟ ਆ ਰਿਹਾ, ਇਹਦਾ ਨਾ ਡਿਜ਼ਾਈਨਿੰਗ ਥੋੜਾ ਜਿਹਾ ਚੇਂਜ ਹੋ ਜਾਊਗਾ ਇਹਦਾ। ਆ ਲਓ ਜੀ, ਇਹਦਾ ਡਿਜ਼ਾਈਨ ਰਹੂਗਾ ਇਦਾਂ, ਬਾਕੀ ਸਾਰੀ ਪ੍ਰਿੰਟਿੰਗ ਵਗੈਰਾ ਬਿਲਕੁਲ ਸੇਮ ਆ, ਜਸਟ ਗਲੇ ਦਾ ਡਿਜ਼ਾਈਨ ਚੇਂਜ ਹੋ ਰਿਹਾ, ਇਹਦੇ ਇਸ ਤਰ੍ਹਾਂ ਬਣਿਆ ਹੋਇਆ, ਠੀਕ ਹੈ। ਮੈਂ ਲੁੱਕ ਤੁਹਾਨੂੰ ਦਿਖਾ ਦਿੰਨੀ ਆ। ਆਹ ਵਾਲਾ ਡਿਜ਼ਾਈਨ ਇਹਦੇ ਤੇ ਇੰਨਾ ਪੈਟਰਨ ਆ। ਜਿਹੜੀਆਂ ਭੈਣਾਂ ਨੇ ਥੋੜਾ ਜਿਹਾ ਭਰਵਾਂ ਜਿਹਾ ਡਿਜ਼ਾਈਨ ਲੈਣਾ ਤਾਂ ਤੁਸੀਂ ਆਹ ਵਾਲਾ ਡਿਜ਼ਾਈਨ ਲੈ ਲਿਓ। ਇਹ ਇਦਾਂ ਸੀਗਾ ਗਲਾ, ਆਹ ਵਾਲਾ ਥੋੜਾ ਜਿਹਾ ਸਿੰਪਲ ਇਦਾਂ ਲੰਬਾਈ ਚ ਰਹੂਗਾ, ਠੀਕ ਹੈ ਜੀ। ਸੋ ਜਿਹੜਾ ਮਰਜ਼ੀ ਪੈਟਰਨ ਲੈ ਲਿਓ। ਇਹਦੇ ਵੀ ਬੈਕ ਪੱਲੇ ਦੇ ਉੱਤੇ ਸੇਮ ਆਊਗਾ, ਨਾਲ ਇਹਦੇ ਬਹੁਤ ਸੋਹਣਾ ਸ਼ਾਲ ਆਊਗਾ। ਬਹੁਤ ਵਧੀਆ ਨੇ, ਲਾਈਟ weight ਆ, ਕੋਈ ਜ਼ਿਆਦਾ ਉਹ ਹੈਵੀ ਨਹੀਂ ਹੈਗੇ, ਪੂਰੇ ਵਧੀਆ ਨਿੱਘੇ ਸੂਟ ਨੇ। ਬਸ ਫਟਾਫਟ ਤੁਸੀਂ ਆਰਡਰ ਕਰਨੇ ਨੇ। ਇਹ ਪਰਪਲ ਜਿਹੇ ਟੋਨ ਦੇ ਉੱਪਰ ਜਾ ਰਿਹਾ, ਪਰਪਲ ਟੋਨ ਦੇ ਉੱਪਰ ਜਾ ਰਿਹਾ ਜੀ। ਨੰਬਰ ਇਹਦਾ ਰਹੂਗਾ 4, 4 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਤਾਂ ਮਿਲੂਗਾ ਪਿਸਤਾ ਗ੍ਰੀਨ, ਬਿਲਕੁਲ ਲਾਈਟ ਜਿਹਾ ਪਿਸਤਾ ਗ੍ਰੀਨ ਕਲਰ, ਠੀਕ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨੰਬਰ ਇਹਦਾ ਰਹੂਗਾ ਜੀ 5, 5 ਨੰਬਰ ਇਹ ਵਾਲਾ ਸੂਟ ਰਹੂਗਾ, ਠੀਕ ਹੈ। ਤੇ ਨੈਕਸਟ ਇਹਦੇ ਵਿੱਚ ਤੁਹਾਨੂੰ ਜਿਹੜਾ ਮਿਲ ਰਿਹਾ, ਉਹ ਮਿਲ ਰਿਹਾ ਵਾ ਬਲੂ ਸ਼ੇਡ, ਬਲੂ ਸ਼ੇਡ ਮਿਲ ਰਿਹਾ। ਨੰਬਰ ਰਹੂਗਾ ਜੀ ਇਹਦਾ 6, 6 ਨੰਬਰ ਇਹ ਵਾਲਾ ਸੂਟ। ਇਹ ਜਾਣੀ ਕਿ ਹੈਗੇ ਨਾਰਮਲ ਰੇਟ ਦੇ ਆ, ਬਟ ਪਾਏ ਹੋਏ ਦੂਰੋਂ ਤੁਹਾਨੂੰ ਇਦਾਂ ਲੱਗਣਗੇ ਜਿਵੇਂ ਤੁਸੀਂ ਕੁਝ ਪਿਓਰ ਦੇ ਵਿੱਚ ਵੇਅਰ ਕੀਤਾ, ਕਿਉਂਕਿ ਸ਼ਾਈਨ ਆ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਆ ਪ੍ਰਿੰਟਿੰਗ ਗੋਲਡਨ ਹੋਈ ਆ ਨਾ, ਸਾਰੀ ਸ਼ਾਈਨ ਆ, ਬਹੁਤ ਸੋਹਣੀ। ਇਹ ਬਹੁਤ ਪਿਆਰੀ ਸੈਲਫ ਪ੍ਰਿੰਟਿੰਗ ਹੋਈ ਹੋਈ ਆ, ਮਤਲਬ ਕਿ ਧਾਗਾ ਨਾਲ ਹੀ ਚੱਲਿਆ ਹੋਇਆ, ਜਿਵੇਂ ਸੂਟ ਦਾ ਧਾਗਾ ਬਣਦਾ ਨਾਲ ਹੀ ਇਹ ਧਾਗਾ ਚੱਲਿਆ, ਕੋਈ ਉੱਤੇ ਪ੍ਰਿੰਟਿੰਗ ਨਹੀਂ ਹੋਈ। ਕਈ ਭੈਣਾਂ ਇਹ ਸੋਚ ਕੇ ਹੋ ਜਾਂਦਾ ਵੀ ਹਾਏ ਪ੍ਰਿੰਟਿੰਗ ਆ ਲੈ ਹੀ ਨਾ ਜਾਵੇ, ਕੁਝ ਹੋਰ ਉੱਤੇ ਐ ਲੱਗਿਆ ਨਾ ਹੋਵੇ, ਕੁਝ ਨਹੀਂ। ਇਹ ਸੇਮ ਸਾਰੀ ਵਿੱਚ ਹੀ ਧਾਗੇ ਦੇ ਨਾਲ ਹੋਈ ਹੋਈ ਆ, ਜਿਵੇਂ ਸੂਟ ਦਾ ਧਾਗਾ ਚੱਲਿਆ ਉਹਦੇ ਵਿੱਚ ਹੀ ਗੋਲਡਨ ਧਾਗਾ ਚੱਲਿਆ ਹੋਇਆ। ਬਹੁਤ ਸੋਹਣਾ, ਬਹੁਤ ਪਿਆਰਾ ਕਾਨੀ ਪ੍ਰਿੰਟ, ਬਹੁਤ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵਾ। ਸੋ ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਦਊਂਗੀ, ਉਹ ਦਊਂਗੀ ਮਸਟਰਡ ਸ਼ੇਡ। ਇਹ ਵਾਲਾ ਹੈਗਾ ਜੀ ਮਸਟਰਡ ਸ਼ੇਡ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 7, 7 ਨੰਬਰ ਇਹ ਵਾਲਾ ਸੂਟ ਰਹੂਗਾ। ਸੋ ਇਹ 7 ਪੀਸ ਸਾਡੇ ਕੋਲ ਆਏ ਨੇ। ਸੋ ਫਟਾਫਟ ਬਸ ਆਪਣੇ ਸਕਰੀਨਸ਼ਾਟ ਦੇ ਦਿਓ ਜਿਹੜਾ ਵੀ ਪੀਸ ਤੁਹਾਨੂੰ ਇਹਨਾਂ ਵਿੱਚੋਂ ਚਾਹੀਦਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਜਿਹੜੇ ਦਿਖਾਉਂਗੀ, ਉਹ ਦਿਖਾਉਂਗੀ ਕਸ਼ਮੀਰੀ ਸੂਟ, ਸੇਮ ਪ੍ਰਾਈਸ ਦੇ ਵਿੱਚ ਹੀ ਉਹ ਵੀ ਦਵਾਂਗੇ। ਕੁੱਲੂ ਵਾਲੇ ਸੂਟ ਨੇ, ਕੁੱਲੂ ਦਾ ਸਾਰਾ ਫੈਬਰਿਕ ਲੱਗਿਆ ਹੋਇਆ, ਬਹੁਤ ਪਿਆਰੇ, ਬਹੁਤ ਸੋਹਣੇ। ਲਓ ਜੀ, ਇਦਾਂ ਰਹੂਗਾ ਇਹਦਾ ਫਰੰਟ ਲੁੱਕ, ਠੀਕ ਹੈ ਜੀ। ਬਸ ਫਟਾਫਟ ਭੈਣਾਂ ਬਣ ਕੇ ਸਕਰੀਨਸ਼ਾਟ ਲੈਣੇ। ਮਹਿਰੂਨ ਕਲਰ ਆ, ਬਹੁਤ ਪਿਆਰਾ ਜਿਹਾ, ਬਹੁਤ ਸੋਹਣਾ ਜਿਹਾ ਇਹ ਪੀਸ ਆ। ਸਾਰਾ ਟੋਟਲੀ ਕੋਈ ਵੀ ਪ੍ਰਿੰਟਿੰਗ ਨਹੀਂ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਟੋਟਲੀ ਥ੍ਰੈਡ ਦਾ ਕੰਮ ਹੋਇਆ ਹੋਇਆ। 5 ਮੀਟਰ ਦੀ ਪ੍ਰੋਪਰ ਕੱਟ ਮਿਲ ਰਹੀ ਆ ਤੁਹਾਨੂੰ ਸੂਟ ਦੀ, ਵਿੱਚ ਬੂਟੀ ਦਾ ਕੰਮ ਮਿਲ ਰਿਹਾ। ਤੇ ਨਾਲ ਇਹਦੀ ਹੁਣ ਜਿਹੜੀ ਖਾਸੀਅਤ ਆ ਇਹਦਾ ਸ਼ਾਲ। ਸ਼ਾਲ ਇਹਦਾ ਤੁਹਾਨੂੰ ਇਦਾਂ ਲੱਗੂਗਾ ਜਿਵੇਂ ਸਾਰਾ ਵਰਕ ਹੋਇਆ ਹੁੰਦਾ, ਬਟ ਵਰਕ ਨਹੀਂ ਹੈਗਾ ਸ਼ਾਲ ਦੇ ਉੱਪਰ। ਸ਼ਾਲ ਦੇ ਉੱਪਰ ਜਿੰਨਾ ਵੀ ਤੁਹਾਨੂੰ ਮਿਲੂਗਾ ਸਾਰਾ ਪ੍ਰਿੰਟ ਆ ਇਹ, ਕਿਉਂਕਿ ਰੇਂਜ ਬਹੁਤ ਨਾਰਮਲ ਆ, ਸੋ ਅਕੋਰਡਿੰਗ ਟੂ ਰੇਂਜ ਬਹੁਤ ਸੋਹਣੀ ਚੀਜ਼ ਆ, ਬਹੁਤ ਪਿਆਰੀ। ਦੇਖੋ ਪੀਸ ਦੀ ਲੁੱਕ ਦੇਖੋ ਕਿੰਨੀ ਸੋਹਣੀ ਆਊਗੀ। ਲਓ ਜੀ, ਇਹ ਆ ਪੀਸ ਦੀ ਲੁੱਕ ਜੀ। ਸੋ ਤੁਸੀਂ ਆਪ ਹੀ ਦੇਖ ਲਿਓ ਵੀ ਕਿੱਦਾਂ ਦਾ ਲੱਗ ਰਿਹਾ। ਮੈਨੂੰ ਹੀ ਆਪਦੇ ਬਾਂਹ ਤੇ ਰੱਖਣਾ ਪੈਣਾ। ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਇਹ ਜਿਹੜਾ ਪੀਸ ਆ ਇਹ ਰੈਡੀ ਹੋਣਾ। ਦੇਖੋ ਰੈਡੀ ਹੋਏ ਤੇ ਜਦੋਂ ਆਪਾਂ ਜਿਵੇਂ ਮਰਜ਼ੀ, ਬਿਲਕੁਲ ਲਾਈਟ weight ਜਿਹਾ ਚੁੰਨੀ ਵਰਗਾ ਸ਼ਾਲ ਆ, ਕੋਈ ਜ਼ਿਆਦਾ ਹੈਵੀ ਨਹੀਂ, ਜਿਵੇਂ ਮਰਜ਼ੀ ਚਾਹੇ ਬੁੱਕਲ ਮਾਰੋ ਚਾਹੇ ਸਿਰ ਤੇ ਲਵੋ, ਹਨਾ। ਬਹੁਤ ਸੋਹਣੀ ਚੀਜ਼, ਬਹੁਤ ਪਿਆਰੀ ਬਣੀ ਹੋਈ ਆ ਤੇ ਬਹੁਤ ਸੋਹਣੀ ਲੁੱਕ ਦੇ ਰਿਹਾ ਵਾ ਸੂਟ, ਜਾਣੀ ਕਿ ਸਾਰਾ ਥ੍ਰੈਡ ਦਾ ਪਿਓਰ ਕਸ਼ਮੀਰੀ ਸੂਟ ਆ, ਬਹੁਤ ਪਿਆਰਾ ਪੂਰਾ ਗਰਮ ਸੂਟ ਮਿਲੂਗਾ, ਨਾਲ ਬਹੁਤ ਸੋਹਣੇ ਪ੍ਰਿੰਟਡ ਸ਼ਾਲ ਆ। ਇਹ ਥ੍ਰੈਡ ਵਰਕ ਨਹੀਂ ਇਹ ਤੇ ਹੋਇਆ, ਸੂਟ ਤੇ ਸਾਰੇ ਤੇ ਥ੍ਰੈਡ ਵਰਕ ਹੋਇਆ ਹੋਇਆ। ਨੰਬਰ ਹੋਊਗਾ ਜੀ 8, ਪਰ ਤੁਹਾਨੂੰ ਵੀ ਨਹੀਂ ਪਤਾ ਲੱਗਣਾ, ਕੋਲੇ ਪਏ ਤੇ ਵੀ ਨਹੀਂ ਪਤਾ ਲੱਗਦਾ, ਜਸਟ ਹੱਥ ਫੇਰੇ ਤੇ ਪਤਾ ਲੱਗਦਾ ਵੀ ਇਹ ਪ੍ਰਿੰਟਡ। ਇਹ ਜਿਹੜਾ ਪ੍ਰੋਪਰ ਸ਼ੇਡ ਸੀਗਾ ਇਹ ਥੋੜਾ ਜਿਹਾ ਚੈਰੀ ਸ਼ੇਡ ਦੇ ਵਿੱਚ ਜਾ ਰਿਹਾ। ਜਿਨ੍ਹਾਂ ਨੇ ਪ੍ਰੋਪਰ ਮਹਿਰੂਨ ਸ਼ੇਡ ਲੈਣਾ ਵਾ ਉਹ ਆਹ ਵਾਲਾ ਪੀਸ 9 ਨੰਬਰ ਆਰਡਰ ਕਰਿਓ ਜੀ। ਇਹ ਥੋੜਾ ਜਿਹਾ ਚੈਰੀ ਸ਼ੇਡ ਆ, ਇਹ ਵੀ ਸ਼ੇਡ ਬਹੁਤ ਸੋਹਣਾ, ਕਲਰ ਇਹਨਾਂ ਦੇ ਸਾਰੇ ਬਹੁਤ ਸੋਹਣੇ ਬਣ ਕੇ ਆਏ ਨੇ। ਜਿਹੜੇ ਪੂਰੇ ਕੁੱਲੂ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਹੁੰਦੇ ਆ ਉਹੀ ਇਹ ਸੈੱਟ ਦੇ ਵਿੱਚ ਰੈਡੀ ਹੋਏ ਨੇ। ਆ ਲਓ, ਇਹ ਵੀ ਪੀਸ ਬਹੁਤ ਪਿਆਰਾ, ਬਹੁਤ ਸੋਹਣਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ 9 ਤੇ ਨਾਲ ਇਹਦੇ ਵੀ ਤੁਹਾਨੂੰ ਸੇਮ ਸ਼ਾਲ ਮਿਲ ਰਿਹਾ, ਬਹੁਤ ਪਿਆਰਾ। ਇੱਕ ਇਹਦੇ ਵਿੱਚ ਮਿਲ ਰਿਹਾ ਤੁਹਾਨੂੰ red shade, cherry, red, maroon, ਤਿੰਨੇ ਹੀ ਸ਼ੇਡ ਇਹਦੇ ਵਿੱਚ ਆਏ ਨੇ। ਸੋ ਜਿਹੜਾ ਮਰਜ਼ੀ ਪੀਸ ਲੈ ਲਿਓ। ਆ ਲਓ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਇਹ ਵਾਲਾ ਕਲਰ ਕੰਬੀਨੇਸ਼ਨ, ਬਹੁਤ ਸੋਹਣੇ ਪੀਸ ਨੇ। ਫਟਾਫਟ ਆਰਡਰ ਕਰ ਲਿਓ, ਰਿਪੀਟ ਮਿਲੇ ਨਾ ਮਿਲੇ ਭੈਣ ਬਣ ਕੇ ਕਹਿ ਨਹੀਂ ਸਕਦੀ। ਜਿਹੜੀਆਂ ਭੈਣਾਂ ਕੁੱਲੂ ਕਹਿ ਰਹੀਆਂ ਸੀ ਕੁੱਲੂ ਲੈ ਕੇ ਆਓ ਕੁੱਲੂ, ਉਹਦਾ ਬਸ ਫਟਾਫਟ ਚੱਕ ਹੀ ਲਿਓ ਇਹਨਾਂ ਪੀਸਾਂ ਨੂੰ ਤਾਂ ਕਿ ਤੁਹਾਨੂੰ ਮਿਲ ਜਾਣ ਜੀ। ਆ ਲਓ, ਤਾਂ ਕਿ ਜਾਨੂੰ ਠੰਡ ਹੁਣ ਪੂਰੇ ਜੋਰਾਂ ਤੇ ਆ, ਤੁਸੀਂ ਸਮਾ ਕੇ ਪਾ ਸਕੋ। ਰੈੱਡ ਕਲਰ ਦੇ ਨਾਲ ਸੇਮ ਇਹਦਾ ਸ਼ਾਲ ਮਿਲੂਗਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ 10, 10 ਨੰਬਰ ਇਹ ਵਾਲਾ ਸੂਟ ਰਹੂਗਾ। ਤੇ ਨੈਕਸਟ ਇਹਦੇ ਵਿੱਚ ਮਿਲ ਰਿਹਾ ਜੀ ਮਸਟਰਡ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ ਵਾ। ਇਹ ਵਾਲਾ ਸੂਟ ਤੁਹਾਡੇ ਘਰੇ ਪਹੁੰਚਦਾ ਹੋ ਜਾਣਾ, ਬਸ ਫਟਾਫਟ ਆਰਡਰ ਕਰ ਦਿਓ ਤਾਂ ਕਿ ਜਲਦੀ ਜਲਦੀ ਤੁਹਾਨੂੰ ਮਿਲ ਜਾਵੇ।
ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਸੇਮ ਮਿਲੂਗਾ ਤੁਹਾਨੂੰ। ਆ ਲਓ ਜੀ, ਇਦਾਂ ਪ੍ਰਿੰਟਡ ਹੀ ਨਾਲ ਸ਼ਾਲ, ਬਹੁਤ ਸੋਹਣੇ ਸ਼ਾਲ ਨੇ, ਬਹੁਤ ਪਿਆਰੇ। ਨੰਬਰ ਇਹਦਾ ਰਹੂਗਾ ਜੀ 11, 11 ਨੰਬਰ ਇਹ ਵਾਲਾ। ਐਂਡ ਲਾਸਟ ਜਿਹੜਾ ਤੁਹਾਨੂੰ ਦੇ ਰਹੇ ਆ ਇਹਦੇ ਵਿੱਚ ਮੋਰ ਪੰਖੀਆ ਸ਼ੇਡ, ਮੋਰ ਪੰਖੀਆ ਸ਼ੇਡ। ਲਓ ਜੀ, ਇਹ ਵੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਵਾ। ਨਾਲ ਇਹਦੇ ਸੇਮ ਆ ਰਿਹਾ ਜੀ, 5 ਮੀਟਰ ਦਾ ਪੂਰਾ ਫੈਬਰਿਕ ਆ, ਨਾਲ ਸੇਮ ਸ਼ਾਲ ਆ ਰਿਹਾ। ਨੰਬਰ ਹੈਗਾ 12। ਜਿੰਨਾ ਜਿਹੜੀਆਂ ਭੈਣਾਂ ਕਹਿੰਦੀਆਂ ਸਾਨੂੰ ਕੋਟੀ ਨਾ, ਮਾੜੇ ਜਿਹੇ ਸੂਟਾਂ ਦੀ ਕੋਟੀ ਨਾ ਪਾਉਣੀ ਪਵੇ, ਪੂਰੇ ਨਿੱਘੇ ਸੂਟ ਹੋਣ, ਤਾਂ ਬਸ ਫਿਰ ਤੁਸੀਂ ਫਟਾਫਟ ਪਿਕ ਕਰ ਲਓ। ਰੇਂਜ ਵੀ ਬਹੁਤ ਨਾਰਮਲ ਆ। ਸੋ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਭੈਣ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਜਰੂਰ ਕਰ ਦਿਓ, ਕਮੈਂਟ ਜਰੂਰ ਕਰਕੇ ਜਾਇਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।